ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਆਪਾਂ ਅੱਜ ਦਾ ਟੌਪਿਕ ਲੈ ਕੇ ਆਏ ਆ, ਆਪਾਂ ਟੌਪਿਕ ਲੈ ਕੇ ਆਏ ਆ, ਮੱਝ ਹੋਵੇ ਜਾਂ ਗਾਂ, ਉਹਦੇ ਥਣਾਂ ਦੇ ਉੱਤੇ ਥਣ ਬੰਦ ਹੋ ਜਾਣਾ, ਥਣ ਰੁਕ ਜਾਣਾ, ਥਣ ਦੇ ਵਿੱਚ ਗੰਢ ਨਾੜ ਬਣ ਜਾਣੀ। ਉਹਦੇ ਵਿੱਚ ਆਪਾਂ ਇੱਕ ਪਹਿਲਾਂ ਵੀਡੀਓ ਬਣਾਈ ਸੀ ਥਣ ਦੇ ਉੱਤੇ, ਹੁਣ ਆਪਾਂ ਦੁਬਾਰੇ ਬਣਾਈ ਆ ਭਾਈ। ਉਹਦੇ ਤੇ ਆਪਾਂ ਕੀ ਕੀਤਾ, ਥਣ ਦਾ ਬੰਦ ਹੋ ਜਾਣਾ ਜਾਂ ਨਾੜ ਜਾਂ ਗੰਢ, ਉਹਦੇ ਉੱਤੇ ਤੁਹਾਨੂੰ ਪਹਿਲਾਂ ਇਹ ਸਮਾਨ ਮੈਂ ਦੱਸਿਆ ਸੀਗਾ, ਉਹ ਸੀ ਬਿਨਾਂ ਗੰਢ ਨਾੜ ਤੋਂ, ਉਹ ਸੀ ਇਕੱਲੇ ਥਣ ਨੂੰ ਚਲਾਉਣ ਵਾਲਾ, ਥਣ 'ਚ ਛਿੱਦੀ ਆਉਣੀ, ਥਣ ਸੰਘਣਾ ਹੋ ਜਾਣਾ, ਥਣ ਬਰੀਕ ਹੋ ਜਾਣਾ, ਥਣ ਦੀ ਧਾਰ ਬਰੀਕ ਆਉਣੀ ਤੇ ਥਣ ਚੜ ਜਾਣਾ, ਉਹ ਸੀ ਇਸ ਤੇ। ਅਗਰ ਨਾੜ ਬਣ ਜਾਣੀ ਆ ਥਣ ਦੇ ਵਿੱਚ ਜਾਂ ਗੰਢ ਹੋ ਜਾਣੀ ਆ, ਉਹ ਵੀਡੀਓ ਨਹੀਂ ਕੰਮ ਕਰਦੀ। ਹੁਣ ਉਹਨੂੰ ਸੋਧ ਕੇ ਵੀਡੀਓ ਉਹਦੇ 'ਚ ਸਮਾਨ ਹੋਰ ਪਾ ਕੇ ਫੇਰ ਇਹ ਵੀਡੀਓ ਆਪਾਂ ਨਵੀਂ ਤਿਆਰ ਕਰੀ ਆ। ਇਹ ਤੁਹਾਨੂੰ ਦੱਸਦੇ ਆ ਵੀ ਆਪਾਂ ਕੀ ਕੀ ਲਿਆ। ਜਿਉਂ ਖਾਰ ਸੌ ਗ੍ਰਾਮ, ਠੀਕਰੀ ਨਸਾਦਰ ਸੌ ਗ੍ਰਾਮ, ਮਿੱਠਾ ਸੋਡਾ ਦੋ ਸੌ ਗ੍ਰਾਮ, ਨਿੰਬੂ ਸੱਤ ਸੌ ਗ੍ਰਾਮ, ਚਿੱਟਾ ਸੁਰਮਾ ਸੌ ਗ੍ਰਾਮ, ਮੁਸਕ ਕਪੂਰ ਦੇਸੀ ਲੈਣਾ ਭਾਈ, ਦੂਜਾ ਨਹੀਂ ਲੈਣਾ, ਇਹ ਸੌ ਗ੍ਰਾਮ, ਕਲਮੀ ਸੋਰਾ ਸੌ ਗ੍ਰਾਮ। ਇਹਨਾਂ ਚੀਜ਼ਾਂ ਨੂੰ ਪੰਸਾਰੀ ਤੋਂ ਵਧੀਆ ਵਾਲੀਆਂ ਲਿਆਉਣੀਆਂ ਭਾਈ। ਸਮਾਨ ਆਪਾਂ ਜਿਹੜਾ ਇਹ ਸਮਾਨ ਮੈਂ ਸਾਰਾ ਦੱਸਿਆ, ਵਧੀਆ ਪੰਸਾਰੀ ਦੇ ਉੱਤੋਂ ਆਪਾਂ ਲਿਆਉਣਾ ਹੈਗਾ ਇਹ ਸਮਾਨ। ਇਹ ਸਾਰਾ ਸਮਾਨ ਜਿੰਨਾ ਮੈਂ ਦੱਸਿਆ ਇੰਨਾ ਇੰਨਾ ਸਮਾਨ ਲੈ ਆਉਣਾ। ਇਹਨੂੰ ਕੁੱਟ ਕੇ ਬਰੀਕ ਕਰਕੇ ਇਹਦੀਆਂ ਕੀ ਕਰਨੀਆਂ ਹੈਗੀਆਂ, ਅੱਠ ਪੁੜੀਆਂ ਬਣਾਉਣੀਆਂ ਹੈਗੀਆਂ ਆਪਾਂ, ਅੱਠ ਪੁੜੀਆਂ ਬਣਾਉਣੀਆਂ। ਜਿਸ ਵੀਰ ਭਰਾ ਦੇ ਥਣ ਰੁਕ ਜਾਂਦੇ ਨੇ, ਗਾਂ ਹੋਵੇ ਜਾਂ ਮੱਝ ਹੋਵੇ, ਥਣ ਦਾ ਰੁਕ ਜਾਣਾ, ਉਹਨੂੰ ਕੀ ਹੁੰਦਾ, ਜਦੋਂ ਨਾੜ ਬਣ ਜਾਂਦੀ ਆਪਾਂ ਥਣ ਨੱਪਦੇ ਆ, ਦੁੱਧ ਤਾਹਾਂ ਚੜ ਜਾਂਦਾ ਹੈਗਾ ਤੇ ਉਹ ਨਿਕਲਦਾ ਨਹੀਂ। ਕਈ ਮੇਰੇ ਵੀਰ ਭਰਾ ਸਲਾਈ ਮਰਵਾ ਲੈਂਦੇ ਆ ਡਾਕਟਰ ਸਾਹਿਬਾਨ ਤੋਂ, ਉਹਦੇ ਮੇਰੀ ਥੋੜੀ ਜੀ ਮਿਹਰਬਾਨੀ ਮੇਰੇ ਮੇਰੀ ਵੀਡੀਓ ਤੇ ਕਰਨ। ਜੇ ਤੁਸੀਂ ਭਾਈ ਪਹਿਲਾਂ ਸਲਾਈ ਮਰਵਾਈ ਵੀ ਆ, ਇਹ ਮੇਰੀ ਦਵਾਈ ਨਹੀਂ ਕੰਮ ਕਰਦੀ। ਅਗਰ ਤੁਸੀਂ ਕਹੋਗੇ ਵੀ ਬਾਬਾ ਜੀ ਤੁਹਾਡੀ ਦਵਾਈ ਨੇ ਕੰਮ ਨਹੀਂ ਕੀਤਾ, ਭਾਈ ਮੇਰੀ ਦਵਾਈ ਬਿਲਕੁਲ ਨਹੀਂ ਕੰਮ ਕਰਦੀ। ਮੇਰੀ ਦਵਾਈ ਉਹਦੇ ਤੇ ਕੰਮ ਕਰੂਗੀ ਪਹਿਲਾਂ ਉਹਦੇ ਵਿੱਚ ਸਲਾਈ ਨਾ ਮਾਰੀ ਹੋਵੇ, ਗੰਢ ਹੋਵੇ, ਨਾੜ ਹੋਵੇ, ਥਣ ਰੁਕਿਆ ਹੋਵੇ, ਛਿੱਦੀ ਆਉਂਦੀ ਹੋਵੇ, ਅੱਡੋ ਅੱਡ ਮਤਲਬ ਚੀਜ਼ਾਂ ਨੇ ਕੰਮ ਕਰਨਾ ਹੈਗਾ ਜਿਹੜੀਆਂ ਇਹਦੇ ਵਿੱਚ ਮੈਂ ਪਾਈਆਂ ਹੈਗੀਆਂ।
ਉਹ ਤੁਸੀਂ ਜਿਵੇਂ ਮੇਰੇ ਮੁਤਾਬਕ ਦਿਓਗੇ, ਰੋਜ਼ ਦੀ ਇੱਕ ਹਫ਼ਤੇ ਦੀ ਆਪਾਂ ਇੱਕ ਪੁੜੀ ਦੇਣੀ ਆ। ਇਹ ਕੋਈ ਗੱਲ ਨਹੀਂ, ਸਵੇਰ ਦਾ ਟਾਈਮ ਰੱਖ ਲਓ, ਟਾਈਮ ਤੁਹਾਡੇ ਕੋਲੇ ਆ, ਜਾਂ ਸ਼ਾਮ ਦਾ ਰੱਖ ਲਓ। ਦੋ ਘੰਟੇ ਨੀਰੇ ਦਾ ਵੱਖਰਾ ਹੋਣਾ ਚਾਹੀਦਾ, ਪਾਣੀ ਨੀਰਾ ਨਹੀਂ ਪਾਉਣਾ ਜਦੋਂ ਇਹ ਦੇਣਾ ਹੈ ਆਪਾਂ ਕਿਸੇ ਵੀ ਪਸ਼ੂ ਨੂੰ। ਉਹਨੂੰ ਕਿਸ ਤਰ੍ਹਾਂ ਖਵਾ ਦਿਓ, ਭਾਵੇਂ ਮਾੜਾ ਮੋਟਾ ਗੁੜ 'ਚ ਕੁੱਟ ਕੇ ਖਵਾ ਦਿਓ ਇਹ ਪੁੜੀਆਂ ਨੂੰ, ਕੋਈ ਆਟੇ 'ਚ ਖਵਾ ਦਿਓ ਜਾਂ ਦਾਣੇ 'ਚ ਪਾ ਕੇ ਖਵਾ ਦਿਓ, ਲੇਟੀ 'ਚ ਖਵਾ ਦਿਓ, ਕਿਸੇ ਚੀਜ਼ 'ਚ ਖਵਾ ਦਿਓ, ਮੇਰੀ ਦਵਾਈ ਦਾ ਹਰਜ ਕੋਈ ਨਹੀਂ। ਪਸ਼ੂ ਦੇ ਅੰਦਰ ਜਾਣੀ ਚਾਹੀਦੀ ਆ, ਅੰਦਰ ਜਾਊਗੀ, ਕੰਮ ਕਰੂਗੀ, ਬਿਲਕੁਲ ਓਕੇ ਕਰੂਗੀ। ਨਾਲ ਇਹਦੇ ਆਪਾਂ ਕੀ ਕਰਨਾ ਹੈਗਾ, ਜਿਸ ਨਾੜ ਬਣੀ ਵੀ ਆ ਥਣ ਤੇ, ਥਣ ਚੜਿਆ ਵਾ, ਅਗਰ ਤੁਹਾਡਾ ਥਣ ਚੜਿਆ ਵਾ, ਦਵਾਈ ਦਿੰਦੇ ਹੋ ਤੁਸੀਂ, ਇੱਕ ਆਪਾਂ ਕੀ ਕਰਨੀ ਆ, ਹਿੰਗ ਲਿਆਉਣੀ ਆ। ਹਿੰਗ ਹਿੰਗ ਦਾ ਆਪਾਂ ਉਹ ਥਣ ਤੇ ਲੇਪ ਕਰਨਾ ਹੈਗਾ, ਇੱਕ ਟਾਈਮ ਲੇਪ ਕਰਨਾ। ਸ਼ਾਮ ਦੇ ਟਾਈਮ ਅਰੋੜੈਕਸ ਦਵਾਈ ਪਹਿਲਾਂ ਆਉਂਦੀ ਹੁੰਦੀ ਸੀ ਕਿ ਕਾਲੇ ਰੰਗ ਦੀ, ਹਰੇਕ ਮੈਡੀਕਲ ਤੋਂ ਮਿਲ ਜਾਂਦੀ ਆ। ਦੋ ਟਾਈਮ ਉਹ ਗੰਢ ਦੇ ਉੱਤੇ ਬਾਹਰਲੇ ਪਾਸੇ ਹਲਕੇ ਪਿਆਰ ਦੇ ਨਾਲ ਉਹਦੀ ਵੀ ਮਾਲਿਸ਼ ਕਰਨੀ ਆ ਭਾਈ। ਅੰਦਰੋਂ ਇਹਨੇ ਆਰਾਮ ਕਰਨਾ, ਬਾਹਰੋਂ ਉਹਨੇ ਸੋਜ ਲਾਉਣੀ ਆ। ਅਗਰ ਤੁਸੀਂ ਮੇਰੀ ਵਿਧੀ ਇਹ ਕਰ ਲਓਗੇ, ਸੌ ਪਰਸੈਂਟ ਚੱਲੂਗਾ। ਜੋ ਅੱਜ ਦੀ ਇਹ ਵੀਡੀਓ ਬਣਾਈ ਆ ਮੈਂ, ਤੁਹਾਡੇ ਕਮੈਂਟ ਬਹੁਤ ਵੀਰਾਂ ਦੇ ਆਏ, ਬਾਬਾ ਜੀ ਸਾਡਾ ਥਣ ਤਾਂ ਜਮਾ ਰੁਕ ਗਿਆ, ਇੱਕ ਗਲਾਸ ਦੁੱਧ ਆਉਂਦਾ ਸੀ ਧਾਰ ਧਾਰ ਤੇ ਆ ਗਿਆ, ਹੁਣ ਤਾਂ ਇੱਕ ਧਾਰ ਵੀ ਨਹੀਂ ਆਉਂਦੀ ਨੱਪੇ ਤੋਂ। ਉਹ ਇਸ ਵੀਰ ਭਰਾਵਾਂ ਦੇ ਕਾਫੀ ਮੈਨੂੰ ਕਿਸੇ ਨੇ ਫੋਨ ਕਰਨਾ, ਕਿਸੇ ਨੇ ਕਿਸ ਤਰ੍ਹਾਂ, ਬਹੁਤ ਜ਼ਿਆਦੇ ਕਰਕੇ ਫਿਰ ਮੈਂ ਸੋਧ ਕਰਕੇ ਆਪਦੇ ਉਸਤਾਦ ਜੀ ਨੂੰ ਪੁੱਛ ਕੇ ਆਇਆ ਵੀ ਜਿਹੜੀਆਂ ਆਪਾਂ ਜੀ ਪਹਿਲਾਂ ਸਮਾਨ ਆਹ ਦਿੰਦੇ ਹੁੰਦੇ ਸੀ, ਇਹਦੇ ਵਿੱਚ ਮੈਂ ਹੁਣ ਪਹਿਲਾਂ ਸਮਾਨ ਮੈਂ ਦਿੰਦਾ ਹੁੰਦਾ ਸੀ ਭਾਈ, ਇਹਦੇ 'ਚ ਕੀ ਆ, ਦੋ ਚੀਜ਼ਾਂ ਆਪਾਂ ਮੈਂ ਐਕਸਟਰਾ ਪਾਈਆਂ ਹੈਗੀਆਂ। ਜਿਵੇਂ ਹੁਣ ਮੁਸਕ ਕਪੂਰ ਮੈਂ ਦੂਜਾ ਪਾਉਂਦਾ ਹੁੰਦਾ ਸੀ, ਇਹਦੇ ਵਿੱਚ ਮੈਂ ਦੇਸੀ ਪਾਇਆ, ਚਿੱਟਾ ਸੁਰਮਾ ਮੈਂ ਨਹੀਂ ਪਾਉਂਦਾ ਸੀ, ਇਹ ਹੁਣ ਪਾਇਆ। ਉਹ ਮੇਰੇ ਉਸਤਾਦ ਜੀ ਕਹਿੰਦੇ ਵੀ ਜਿਹਦੇ ਗੰਢ ਨਾੜ ਬਣੀ ਆ, ਉਹਦੇ 'ਚ ਦੋ ਆਈਟਮਾਂ ਤੂੰ ਹੋਰ ਨੋਟ ਕਰ ਲਾ, ਬਿਲਕੁਲ ਸੌ ਪਰਸੈਂਟ ਓਕੇ ਹੋਊਗੀ ਆਪਣੀ ਇਹ। ਇਹ ਵੀਡੀਓ ਤੁਸੀਂ ਮੇਰੇ ਮੁਤਾਬਕ ਦਿਓ ਵੀਰ ਜੀ, ਅੱਠ ਪੁੜੀਆਂ ਦਿਓ ਤੁਸੀਂ, ਇੱਕ ਅਰੋਡੈਕਸ ਦੀ ਮਾਲਿਸ਼ ਕਰੋ ਬਾਹਰਲੇ ਪਾਸੇ। ਆਪਾਂ ਉਹਦੇ ਕੀ ਕਰਨਾ, ਅਰੋਡੈਕਸ ਦੀ ਮਾਲਿਸ਼ ਕਰਨੀ ਆਗੀ। ਫਿਰ ਇੱਕ ਵਾਰੀ ਉਹਦੇ ਉੱਤੇ ਜੇ ਥਣ ਤੁਹਾਡਾ ਤਾਹਾਂ ਚੜਿਆ ਵਾ, ਲੰਬਾਈ ਘਟ ਗਈ ਆ, ਤਾਂ ਆਪਾਂ ਹਿੰਗ ਲੈ ਲੈਣੀ ਆ, ਹਿੰਗ ਘੋਲ ਕੇ ਉਹਦਾ ਲੇਪ ਲਾਉਣਾ ਹੈਗਾ। ਇਹ ਤੁਸੀਂ ਵਿਧੀ ਬਣਾਓ। ਅੱਜ ਦੀ ਆਪਾਂ ਵੀਡੀਓ ਬਣਾਈ ਹੈਗੀ, ਬਹੁਤ ਪਿਆਰ ਦਿੱਤਾ ਹੈਗਾ ਤੁਸੀਂ ਮੇਰੇ YouTube channel ਨੂੰ, Instagram ਨੂੰ, Facebook ਨੂੰ, ਆ ਸਾਰਿਆਂ ਨੂੰ ਤੁਸੀਂ ਬਹੁਤ ਭਰਪੂਰ ਹੰਗਾਰਾ ਦਿੱਤਾ ਹੈ। ਤੁਹਾਡੇ ਦੇ ਉੱਤੇ ਡੇਢ ਡੇਢ ਲੱਖ ਤੋਂ ਮੇਰੀਆਂ ਵੀਡੀਓ ਗਈਆਂ, ਕੋਈ ਚਾਲੀ ਹਜ਼ਾਰ ਤੇ ਗਈ ਆ, ਕੋਈ ਪੈਂਤੀ ਹਜ਼ਾਰ ਤੇ ਗਈ ਆ, ਪੰਜ ਹਜ਼ਾਰ ਪੰਤਾਲੀ ਸੌ ਹਰੇਕ ਵੀਡੀਓ ਗਈ ਆ। ਇਹ ਭਾਈ ਤੁਹਾਡੇ ਸਿਰ ਤੇ ਗਈ ਆ, ਤੁਹਾਡੇ ਸਿਰ ਤੇ ਹੀ ਚੈਨਲ ਆ, ਮੇਰੇ ਵੀਰ ਭਰਾਵਾਂ ਦੇ ਸਿਰ ਤੇ ਚੈਨਲ ਆ। ਚੈਨਲ ਬਣਾਉਣਾ ਹੈਗਾ ਮੈਂ, ਮੈਨੂੰ ਇੱਕ ਨੰਬਰ ਬੰਦ ਕਰਨਾ ਪਿਆ, ਉਹ ਵੀ ਪਬਲਿਕ ਨੇ ਹੀ ਬੰਦ ਕਰਵਾਇਆ ਭਾਈ ਮੇਰਾ ਚੈਨਲ।
ਉਹ ਮੈਂ ਬੰਦ ਨਹੀਂ ਕਰਦਾ ਸੀਗਾ। ਮੇਰਾ ਨੰਬਰ ਜਿਹੜਾ ਸੀਗਾ ਤਿਰਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਇਕਾਹਠ ਪੰਦਰਾਂ, ਉਹ ਮੈਨੂੰ ਮਾਫ ਕਰਿਓ ਵੀ ਬਾਬਾ ਜੀ ਤੁਹਾਡਾ ਉਹ ਫੋਨ ਨਹੀਂ ਮਿਲਦਾ। ਉਹ ਭਾਈ ਮੈਨੂੰ ਸਿਮ ਕੱਢ ਕੇ ਰੱਖਣਾ ਪਿਆ ਹੈਗਾ। ਮੇਰੇ ਕੋਲੇ ਦੋ ਦੋ ਢਾਈ ਢਾਈ ਤਿੰਨ ਸੌ ਫੋਨ ਆਉਣਾ, ਕਿਸ ਕੋਈ ਟਾਈਮ ਹੀ ਕੋਈ ਨਹੀਂਗਾ, ਕਿਸੇ ਨੇ ਕੋਈ ਟਾਈਮ ਨਹੀਂ ਵੇਖਣਾ, ਜਦੋਂ ਅਗਲੇ ਦਾ ਟਾਈਮ ਲੱਗਣਾ ਮੈਨੂੰ ਫੋਨ ਖੜਕਾ ਦੇਣਾ। ਉਹ ਭਾਈ ਮੇਰੀ ਮਜਬੂਰੀ ਹੋ ਗਈ, ਮੈਨੂੰ ਮਾਫ ਕਰਿਓ। ਮੇਰਾ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਸੌ ਪੰਦਰਾਂ ਤੇ ਮੇਰੇ ਨਾਲ ਗੱਲ ਕਰੋ। ਅੱਜ ਆਪਾਂ ਸਵਾ ਘੰਟੇ ਦਾ ਕੀਤਾ ਸੀ ਐਤਵਾਰ ਨੂੰ, ਬੁੱਧਵਾਰ ਨੂੰ ਮੈਂ ਫੇਰ ਰੱਖੂੰਗਾ। ਬੁੱਧਵਾਰ ਨੂੰ ਤੁਸੀਂ ਇੱਕ ਵਜੇ ਮੇਰੇ ਨਾਲ ਫੇਰ ਜੁੜਿਆ ਕਰੋ। ਐਤਵਾਰ ਹੋਵੇ ਤੇ ਬੁੱਧਵਾਰ, ਦੋ ਦਿਨਾਂ ਦੇ ਵਿੱਚ ਐਤਵਾਰ ਤੇ ਬੁੱਧਵਾਰ ਇੱਕ ਵਜੇ ਮੇਰੇ ਨਾਲ ਜੁੜ ਜਿਆ ਕਰੋ। ਮੈਨੂੰ ਇੱਕ ਘੰਟਾ ਦੇ ਦਿਆ ਕਰੋ, ਜੋ ਮਰਜ਼ੀ ਸਵਾਲ ਪੁੱਛੀ ਜਾਓ ਮੈਥੋਂ, ਮੈਂ ਤੁਹਾਨੂੰ ਓਨੇ ਸਵਾਲ ਹੀ ਦੱਸੀ ਜਾਊਂਗਾ ਜਿਹੜਾ ਪੁੱਛੂਗਾ ਮੇਰਾ ਵੀਰ ਭਰਾ। ਟਾਈਮ ਮੇਰੇ ਵਾਸਤੇ ਤੁਸੀਂ ਇੱਕ ਘੰਟਾ ਕੱਢ ਲਓ, ਐਤਵਾਰ ਤੇ ਬੁੱਧਵਾਰ, ਹਫਤੇ 'ਚ ਦੋ ਦਿਨ ਮੇਰੇ ਵਾਸਤੇ ਟਾਈਮ ਕੱਢੋ, ਮੇਰਾ ਲਾਹਾ ਲੈ ਲਓ ਭਾਈ। ਕੋਈ ਪੈਸਾ ਨਹੀਂ ਲਾਉਂਦਾ ਮੈਂ, ਲੋਕ ਪੈਸੇ ਕਹੀ ਜਾਂਦੇ, ਮੇਰਾ ਫ੍ਰੀ ਸੇਵਾ। ਇਹ ਮੇਰੇ ਭਰਪੂਰ ਹੰਗਾਰਾ ਦਿੰਦੇ ਹੋਗੇ ਤੁਸੀਂ ਤੇ ਤੁਹਾਡੇ ਪਿਆਰ ਦੇ ਉੱਤੇ ਵੀਡੀਓ ਬਣਾਉਣਾ। ਅੱਜ ਦੀ ਥਣ ਥਣ ਬੰਦ ਜਾਂ ਨਾੜ ਗੰਢ ਤੇ ਆਹਾ ਤੁਸੀਂ ਦਿੱਤਾ, ਅੱਠ ਦਿਨ ਦਵਾਈ ਦੇਣੀ ਹੈਗੀ। ਅੱਜ ਦੀ ਵੀਡੀਓ ਬਣਾਉਣ ਤੇ ਤੁਹਾਡਾ ਬਹੁਤ ਬਹੁਤ ਮੇਰੇ ਵੀਰ ਭਰਾ ਦੇਖਣ ਵਾਲਿਆਂ ਦਾ, ਪਸ਼ੂ ਪਾਲਕਾਂ ਦਾ, ਡੈਰੀ ਫਾਰਮਾਂ ਦਾ, ਗਾਂ ਹੋਵੇ ਜਾਂ ਮੱਝ ਹੋਵੇ, ਇਹ ਮੇਰਾ ਫਾਰਮੂਲਾ ਤੁਸੀਂ ਇੱਕ ਵਾਰੀ ਇਸਤੇਮਾਲ ਕਰੋ। ਅਗਰ ਤੁਹਾਨੂੰ ਆਰਾਮ ਆ ਜਾਂਦਾ ਹੈ, ਸੱਤਰ ਪਰਸੈਂਟ ਆਰਾਮ ਆ ਜਾਂਦਾ ਜਾਂ ਤੀਹ ਪਰਸੈਂਟ ਆਰਾਮ ਆ ਜਾਂਦਾ, ਇਹਨੂੰ ਇੱਕ ਵਾਰੀ ਰਿਪੀਟ ਫੇਰ ਕਰ ਦਿਓ, ਓਨਾ ਸਮਾਨ ਦੁਬਾਰੇ ਲਿਆ ਕੇ ਦੇ ਦਿਓ, ਬੰਦ ਨਾ ਕਰੋ। ਇਹ ਨਾ ਕਹੋ ਵੀ ਬਾਬਾ ਜੀ ਤੁਹਾਡਾ ਫੋਨ ਨਹੀਂ ਮਿਲਿਆ ਤੇ ਅਸੀਂ ਦਵਾਈ ਨਹੀਂ ਦਿੱਤੀ। ਅਗਰ ਆਰਾਮ ਆਉਣ ਲੱਗ ਗਿਆ ਤਾਂ ਇੱਕ ਖੁਰਾਕ ਦੀਆਂ ਆਪਾਂ ਦੋ ਬਣਾ ਦਿਓ, ਜਿਹੜੀਆਂ ਮੈਂ ਅੱਠ ਖੁਰਾਕਾਂ ਦਿੱਤੀਆਂ ਗੀਆਂ ਆਹ ਵਾਲੀਆਂ। ਇਹਨੂੰ ਆਪਾਂ ਕੀ ਕਰ ਲੈਣਾ ਹੈਗਾ, ਆਹ ਇਹਨੂੰ ਪਲੱਸ ਕਰਕੇ ਅੱਠ ਕਰਕੇ ਇਹਦੀਆਂ ਸੋਲਾਂ ਖੁਰਾਕਾਂ ਬਣਾ ਲਓ ਭਾਈ। ਅਗਰ ਸੋਲਾਂ ਖੁਰਾਕਾਂ ਬਣਾ ਲਓਗੇ ਤਾਂ ਤੁਹਾਡਾ ਥਣ ਬਿਲਕੁਲ ਸਫੀਸ਼ੈਂਟ ਹੋ ਜਾਊਗਾ। ਮੇਰੇ ਵੀਰਾਂ ਦਾ, ਵੱਡਿਆਂ ਦਾ, ਛੋਟਿਆਂ ਦਾ, ਨਵੇਂ ਵਰਗ ਦਿਆਂ ਦਾ, ਨਵੇਂ ਵਰਗ ਆਉਣ ਸੱਤ ਤੇ ਅੱਠ ਤਰੀਕ ਨੂੰ ਮਲੋਟ ਦਾਣਾ ਮੰਡੀ ਦੇ ਵਿੱਚ ਆਪਣਾ ਕਿਸਾਨ ਮੇਲਾ, ਉੱਥੇ ਮੈਂ ਵੀ ਪਹੁੰਚੂਗਾ, ਭਾਈ ਗੁਰਲਾਬ ਸਿੰਘ ਵੀ ਪਹੁੰਚੂਗਾ, ਅਸੀਂ ਸਾਡੀ ਪੂਰੀ ਟੀਮ ਪਹੁੰਚੂਗੀ। ਸਾਨੂੰ ਤੁਸੀਂ ਉੱਥੇ ਪੁੱਛ ਸਕਦੇ ਹੋਗੇ, ਕੋਈ ਸਾਥੋਂ ਸਵਾਲ ਜਵਾਬ ਪੁੱਛ ਸਕਦੇ ਹੋ। ਆਪਾਂ ਉੱਥੇ ਦੋ ਦਿਨ ਤੁਹਾਨੂੰ ਟਾਈਮ ਦੇਵਾਂਗੇ। ਤੁਸੀਂ ਮੇਰੇ ਵੀਰ ਭਰਾ ਮਲੋਟ ਸੱਤ ਤੇ ਅੱਠ ਤਰੀਕ ਨੂੰ ਉੱਥੇ ਜ਼ਰੂਰ ਪਹੁੰਚੋ। ਮੇਰੇ ਵੀਰੋ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।